ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਵ ਗ੍ਰੀਨ ਲੈਂਡ ਪੇਜ ਨਰਸਰੀ ਤੇ ਜਿੰਨੇ ਵੀ ਜੁੜੇ ਹੋ, ਤੁਹਾਡਾ ਸਵਾਗਤ ਹੈ ਜੀ ਸਭ ਦਾ। ਤੇ ਅੱਜ ਤੁਹਾਨੂੰ ਜਾਣਕਾਰੀ ਦੇਣੀ ਹੈ, ਜਿਹੜਾ ਗਰਮੀ ਆ ਰਹੀ ਹੈ ਆ ਰਹੀ ਹੈ ਅੱਗੇ, ਤੇ ਗਰੀਨ ਨੈੱਟ ਸਾਰਿਆਂ ਨੇ ਲਾਉਣਾ। ਸੋ ਅਸੀਂ ਲਾ ਰਹੇ ਜੀ ਸ਼ਾਲੀਮਾਰ ਕੰਪਨੀ ਦਾ, ਸਭ ਤੋਂ ਵਧੀਆ ਨੈੱਟ ਹੁੰਦਾ ਸ਼ਾਲੀਮਾਰ। ਤੇ ਇਹਨੂੰ ਹੁਣ ਅਸੀਂ ਕੀ ਕੀਤਾ, ਇੱਥੋਂ ਤੇ ਦੀਆਂ ਚਾਰ ਤਹਿਆਂ ਲਾਈਆਂ ਗੁੱਟ ਤੋਂ, ਮਤਲਬ ਕਿ ਇੱਕ, ਦੋ, ਤਿੰਨ, ਤਿੰਨ ਤਹਿਆਂ ਤਹਿ ਲਾ ਕੇ ਇਹਨੂੰ ਮੋਟਾ ਕਰ ਲਿਆ ਇੱਥੋਂ। ਤੇ ਇਹ ਵਾਲੇ ਸਕਰੂ ਆ ਜਿਹੜੇ ਇਦਾਂ ਮਿਲ ਜਾਂਦੇ ਆ, ਬਾਜ਼ਾਰ ਚੋਂ ਮਿਲ ਜਾਂਦੇ ਲੋਹੇ ਵਾਲੀ ਦੁਕਾਨ ਤੋਂ। ਆ ਦੇਖੋ, ਇਹਨੂੰ ਲਾ ਕੇ ਤੇ ਪੰਚਿੰਗ ਮਸ਼ੀਨ ਹੈ ਸਾਡੇ ਕੋਲ, ਉਹਦੇ ਨਾਲ ਪੰਚ ਕਰ ਦਿਆਂਗੇ ਅੱਗੇ ਵਾਸ਼ਲ ਰੱਖ ਕੇ। ਤੁਹਾਨੂੰ ਸਾਰੀ ਵੀਡੀਓ ਰਾਹੀਂ ਦੱਸਦੇ ਹਾਂ, ਤੁਸੀਂ ਜੁੜੇ ਰਹਿਣਾ। ਇਹ ਮਸ਼ੀਨ ਹੈ ਜੀ ਸਾਡੇ ਕੋਲੇ, ਇਹਦੇ ਨਾਲ ਪੰਚ ਕਰਾਂਗੇ। ਔਰ ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਗਲੀਆਂ ਉਹ ਕੱਢਾਂਗੇ ਅਸੀਂ ਇਹਦੇ ਵਿੱਚ ਸੁੰਬੇ ਦੇ ਨਾਲ। ਸੁੰਬਾ ਇਹ ਵੀ ਬਾਜ਼ਾਰੋਂ ਲੋਹੇ ਵਾਲੀ ਦੁਕਾਨ ਤੋਂ ਮਿਲਦਾ। ਸੋ ਇਹਦੇ ਨਾਲ ਉਤੋਂ ਇਸ ਮਸ਼ੀਨ ਨਾਲ ਆਪਾਂ ਐ ਪੰਚ ਕਰ ਦਿਆਂਗੇ, ਠੀਕ ਹੈ ਜੀ। ਸੋ ਬੜੀ ਅਹਿਮ ਵੀਡੀਓ ਹੈ। ਲੋਕ ਆਪਣੀਆਂ ਇਹਨਾਂ ਜਿਹੜਾ ਨੈੱਟ ਤੇ ਪੈਸਾ ਲਾ ਕੇ ਤੇ ਪਤਾ ਨਹੀਂ ਹੁੰਦਾ ਵੀ ਇਹਨੂੰ ਬੰਨਣਾ ਕਿਵੇਂ ਹੈ। ਜਦੋਂ ਹਨੇਰੀ ਆਉਂਦੀ ਹੈ, ਤੇਜ਼ ਹਵਾਵਾਂ ਚੱਲਦੀਆਂ, ਤਾਂ ਫਿਰ ਉੱਥੇ ਦਿੱਕਤ ਖੜੀ ਹੁੰਦੀ ਹੈ ਵੀ ਇਹ ਫਟ ਜਾਂਦਾ ਹੈ। ਸੋ ਇੱਥੋਂ ਅਸੀਂ ਜਿੱਦਾਂ ਇੱਕ, ਦੋ ਤੇ ਤਿੰਨ, ਤਿੰਨ ਤਹਿਆਂ ਲਾ ਲਿਆ, ਦੇਖੋ ਮੋਟਾ ਕਰ ਲਿਆ। ਹੁਣ ਅਸੀਂ ਇਹਦੀਆਂ ਗਲੀਆਂ ਕੱਢਾਂਗੇ ਇੱਥੋਂ ਸੁੰਬੇ ਦੇ ਨਾਲ। ਇੱਥੋਂ ਪਕੜ ਰੱਖੀ। ਸੋ ਸੁੰਬੇ ਨਾਲ ਗਲੀਆਂ ਕੱਢ ਕੇ ਤੁਸੀਂ ਇਸ ਤਰ੍ਹਾਂ ਥੱਲੇ ਲੱਕੜ ਲੈ ਲੈਣੀ, ਸਖਤ ਲੱਕੜ, ਤੇ ਇਹਦੀਆਂ ਗਲੀਆਂ ਕੱਢ ਲੈਣੀਆਂ ਤੁਸੀਂ। ਗਲੀਆਂ ਕੱਢਣ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕੀ ਕਰਨਾ। ਉਹ ਡੋਰੀ ਕਿੱਥੇ ਆਪਣੀ? ਹਾਂ, ਡੋਰੀ ਵੀ ਦਿਖਾਉਣੀ ਹੈ। ਇਹ ਡੋਰੀ ਨੈਟ ਤੇ ਜ਼ਿਆਦਾਤਰ ਨਾਲ ਹੀ ਆਉਂਦੀ ਹੈ। ਲਓ ਜੀ, ਇਹ ਗਲੀ ਹੋ ਗਈ ਹੈ। ਇਹਦੇ ਵਿੱਚੋਂ ਅਸੀਂ ਇਹ ਵਾਲਾ ਸਕਰੂ ਲਗਾਵਾਂਗੇ। ਸਕਰੂ ਲਗਾਉਣ ਤੋਂ ਬਾਅਦ ਇਹ ਥੋੜਾ ਜਿਹਾ ਸੁੰਬਾ ਆਪਾਂ ਨੂੰ ਵੱਡਾ ਚਾਹੀਦਾ, ਸਾਡੇ ਕੋਲ ਅਵੇਲੇਬਲ ਇੰਨਾ ਸੀਗਾ। ਸੋ ਤੁਹਾਡੇ ਕਰਕੇ ਅਸੀਂ ਵੀਡੀਓ ਬਣਾ ਰਹੇ। ਅਸੀਂ ਪਿੱਛੇ ਵੀ ਨੱਟ ਲਾਉਣਾ ਆਪਦਾ ਹਾਲੇ। ਆ ਦੇਖੋ, ਇੱਥੋਂ ਇਹਨੇ ਆ ਦੇਖੋ ਟੱਪ ਗਿਆ ਬਾਹਰ। ਤੇ ਇਹਦੇ ਹੁਣ ਤੁਹਾਨੂੰ ਲਾ ਆ ਕਰ ਦਿਓ ਸਾਈਡ ਤੇ। ਲਓ ਜੀ, ਆਹ ਮਸ਼ੀਨ ਹੈ ਪੰਚਿੰਗ ਮਸ਼ੀਨ, ਇਹ ਆਨਲਾਈਨ ਤੁਸੀਂ ਮੰਗਵਾ ਸਕਦੇ ਹੋ। ਤੇ ਇਹਦੇ ਉੱਪਰ ਅਸੀਂ ਇੱਥੇ ਇਹ ਵਾਸ਼ਲ ਲਾਵਾਂਗੇ, ਆ ਵੇਖੋ, ਠੀਕ ਹੈ ਜੀ। ਇਹਨੂੰ ਥੱਲੇ ਮਸ਼ੀਨ ਦੇ ਪਹਿਲਾਂ ਦਿਆਂਗੇ ਤੇ ਇਹਦੇ ਉੱਪਰ ਇਹ ਵਾਸ਼ਲ ਲੱਗ ਜੇਗੀ। ਲਓ ਜੀ, ਬਸ ਇਹਨੂੰ ਦਬਾ ਹੀ ਦੇਣਾ ਜੀ ਉੱਪਰੋਂ, ਤੇ ਇਹ ਜਿਹੜਾ ਤੁਹਾਡਾ ਇਹ ਇਹ ਤਿਆਰ ਹੈ ਜੀ। ਬਸ ਇੰਨਾ ਕੰਮ ਸੀਗਾ, ਤੁਹਾਨੂੰ ਦਿਖਾ ਵੀ ਦਿੰਨੇ ਆ ਦੋਵਾਂ ਪਾਸੋਂ ਕਿੱਦਾਂ ਤਿਆਰ ਹੋਇਆ। ਆ ਦੇਖੋ, ਤੇ ਇਧਰੋਂ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿਹੜੇ ਪਾਸੋਂ ਪੰਚ ਹੋ ਗਿਆ। ਔਰ ਇੱਥੋਂ ਰੱਸੀ ਪਾਵਾਂਗੇ, ਰੱਸੀ ਲਿਆਓ। ਆ ਦੇਖੋ, ਆਹ ਵਾਲੀ ਰੱਸੀ ਇੱਥੇ ਪੈ ਜਾਣੀ ਹੈ।
ਕਿਉਂਕਿ ਹੁਣ ਗਰਮੀ ਆ ਗਈ ਹੈ ਤੇ ਛਾਂ ਵੀ ਚਾਹੀਦੀ ਹੈ ਹਰੇਕ ਬੰਦੇ ਨੂੰ, ਭਾਵੇਂ ਉਹਨੇ ਪਸ਼ੂਆਂ ਤੇ ਕਰਨੀ ਹੈ, ਆਪਣੇ ਫਲਦਾਰ ਕਈ ਬੂਟੇ ਉਹੋ ਜਿਹੇ ਹੁੰਦੇ ਆ ਜਿਵੇਂ ਲੀਚੀ ਹੈ ਜਾਂ ਕੋਈ ਵੀ ਬੂਟਾ, ਤਾਂ ਸੱਤਰ ਪਰਸੈਂਟ ਨੈੱਟ ਤੁਸੀਂ ਉਹਦੇ ਤੇ ਲਗਾ ਸਕਦੇ ਹੋ। ਤਾਂ ਜਾਂ ਟੈਰਸ ਗਾਰਡਨ ਹੈ, ਜਿਹਨਾਂ ਛੱਤ ਦੇ ਉੱਪਰ ਸਬਜ਼ੀਆਂ ਉਗਾਈਆਂ, ਉਹ ਅੱਗੇ ਗਰਮੀ ਦੇ ਵਿੱਚ ਉਹਦੀ ਲੋੜ ਪੈਣੀ ਹੈ ਉਹ ਚੀਜ਼ ਦੀ। ਤੇ ਇਹ ਤਰੀਕਾ ਬਹੁਤ ਜਿਹੜਾ ਕਾਰਗਰ ਸਿੱਧ ਹੋਇਆ ਹੈ ਔਰ ਤੁਹਾਨੂੰ ਇਹ ਤਾਂ ਦੱਸ ਰਿਹਾ, ਅਸੀਂ ਹਮੇਸ਼ਾ ਹੀ ਜਾਣਕਾਰੀਆਂ ਲੈ ਕੇ ਆਉਂਦੇ ਹਾਂ ਬੂਟਿਆਂ ਦੇ ਵਾਸਤੇ, ਜਾਂ ਬੂਟੇ ਹੋਣ ਜਾਂ ਉਹਨਾਂ ਨੂੰ ਪਾਉਣ ਵਾਲੀ ਦਵਾਈ ਹੋਵੇ। ਆਹ ਦੇਖੋ, ਜੇ ਸ਼ਾਲੀਮਾਰ ਦਾ ਨੈੱਟ ਲੈਂਦੇ ਹੋ ਤਾਂ ਆਹ ਓਰੀਜਨਲ ਡੋਰੀ ਵਿੱਚੋਂ ਨਿਕਲਣੀ ਹੈ, ਤਕਰੀਬਨ ਪੰਜ ਛੇ ਸਾਲ ਨਹੀਂ ਖਰਾਬ ਹੁੰਦੀ, ਭਾਵੇਂ ਧੂੜ ਮਿੱਟੀ ਘੱਟਾ ਮੀਂਹ ਜਿੱਦਾਂ ਮਰਜ਼ੀ ਪਈ ਜਾਏ। ਸੋ ਇਹ ਚੀਜ਼ ਡੋਰੀ ਨਾਲ ਤੁਸੀਂ ਖਿੱਚ ਕੇ ਤੇ ਦੂਸਰੇ ਪਾਸੇ ਕੋਈ ਤਾਰ ਵਗੈਰਾ ਲਗਾ ਲਓਗੇ ਕੁਛ ਵੀ, ਤਾਂ ਉਹਦੇ ਨਾਲ ਇਹਨੂੰ ਤੁਸੀਂ ਬੰਨ੍ਹ ਦੇਣਾ। ਔਰ ਜਿਹੜੀ ਹੁਣ ਖਿੱਚ ਪਊਗੀ, ਅਸੀਂ ਚਾਰ ਤਹਿਆਂ ਤਾਂ ਲਾਈਆਂ ਸੀਗੀਆਂ, ਜਿਹੜੀ ਖਿੱਚ ਪਊਗੀ ਉਹ ਸਿੱਧੀ ਇਹਨੂੰ ਪੈਣੀ ਹੈ, ਜਿਹੜਾ ਸਕਰੂ ਲੱਗ ਗਿਆ, ਇਹਨੂੰ ਸਕਰੂ ਕਹਿ ਸਕਦੇ ਆ, ਵਾਸ਼ਲ ਕਹਿ ਸਕਦੇ ਹੋ। ਸੋ ਇਹ ਦੋਨੋਂ ਪਾਸੋਂ, ਇੱਕ ਪਾਸੋਂ ਤਾਂ ਪਹਿਲਾਂ ਹੀ ਸੀਗੀ ਵਾਸ਼ਲ, ਦੂਜੇ ਪਾਸੋਂ ਪੰਚ ਹੋ ਗਿਆ ਇਹ। ਸੋ ਇਹ ਚੀਜ਼ ਬਣ ਜਾਊਗੀ। ਸੋ ਇਹ ਜਾਣਕਾਰੀ ਸੀਗੀ ਤੁਹਾਡੇ ਵਾਸਤੇ, ਜਿਨ੍ਹਾਂ ਨੇ ਘਰ ਦੇ ਵਿੱਚ ਨੈੱਟ ਲਾਉਣਾ ਹੈ, ਨਰਸਰੀ ਵਿੱਚ ਲਾਉਣਾ ਹੈ, ਨਰਸਰੀ ਵਾਲੇ ਵੀਰਾਂ ਵਾਸਤੇ ਵੀ ਬਹੁਤ ਵਧੀਆ ਵੀਡੀਓ, ਅੱਗੇ ਸ਼ੇਅਰ ਕਰਿਓ। ਤੇ ਇਹ ਜਾਣਕਾਰੀ ਤੁਹਾਨੂੰ ਦੇਣੀ ਜ਼ਰੂਰੀ। ਅਸੀਂ ਆਪਣਾ ਕੰਮ ਰੋਕਿਆ ਪਰ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਹੈ ਵੀ ਤੁਸੀਂ ਆਪਣਾ ਚਾਰ ਪੰਜ ਸੌ ਦੀ ਛੋਟੀ ਵੀ ਲਾਈ ਹੈ ਤਾਂ ਚਾਦਰ ਲੈ ਕੇ ਆਉਣੇ ਹੋ, ਤੇ ਨਰਸਰੀ ਵਾਲੇ ਤੁਹਾਨੂੰ ਪਤਾ ਹਜ਼ਾਰਾਂ ਦੇ ਹਿਸਾਬ ਨਾਲ ਚਾਦਰਾਂ ਆਉਂਦੀਆਂ, ਤਾਂ ਉੱਥੇ ਆਪਾਂ ਆ ਕੇ ਮਾਰ ਖਾ ਜਾਂਦੇ, ਫਿਰ ਆਪਾਂ ਨੂੰ ਸਮਝ ਨਹੀਂ ਆਉਂਦੀ, ਆਪਾਂ ਇਹਨੂੰ ਵੱਟ ਜਿਹਾ ਚੜ੍ਹਾ ਕੇ ਐਂ ਉੱਤੋਂ ਬੰਨ੍ਹੀ ਜਾਂਦੇ ਹਾਂ, ਉੱਤੋਂ ਉਹ ਫਟ ਜਾਂਦੀ ਹੈ, ਕਈ ਵਾਰ ਖੁੱਲ੍ਹ ਜਾਂਦੀ ਹੈ। ਸੋ ਇਹ ਫਟੂਗੀ ਨਹੀਂ, ਕਿਉਂਕਿ ਜਿਹੜੀ ਖਿੱਚ ਪੈਣੀ ਹੈ ਇਹਨੂੰ ਪੈਣੀ ਹੈ, ਇਹਨੇ ਨਾਰਮਲ ਖੜ੍ਹਾ ਰਹਿਣਾ ਦੂਜੀ ਨੇ। ਸੋ ਇਸ ਕਰਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ, ਬਹੁਤ ਜ਼ਰੂਰੀ ਸੀਗੀ ਜਾਣਕਾਰੀ। ਤੇ ਇਹ ਪੰਚਿੰਗ ਮਸ਼ੀਨ ਹੈ ਜੀ, ਇਹ ਤੁਹਾਨੂੰ ਔਨਲਾਈਨ ਮਿਲ ਸਕਦੀ ਹੈ Amazon ਤੇ, ਫਲਿੱਪਕਾਰਟ ਤੇ ਇਹ ਤੁਹਾਨੂੰ ਮਿਲ ਜਾਊਗੀ। ਇੱਥੇ ਇਹਨੂੰ ਤਰੀਕਾ ਤੁਹਾਨੂੰ ਦੱਸ ਦੇਣਾ ਵੀ ਇਹਨੂੰ ਕਿੱਦਾਂ ਰੱਖਣਾ, ਕਿਉਂਕਿ ਕਈ ਵਾਰੀ ਅਸੀਂ ਵੀ ਪਹਿਲੇ ਦਿਨ ਇਹਨੂੰ ਪੁੱਠਾ ਰੱਖਤਾ ਸੀਗਾ, ਅਸੀਂ ਕਿਹਾ ਵੀ ਇਹ ਫੇਲ ਹੈ ਸਿਸਟਮ। ਆਹ ਦੇਖੋ, ਜਿਵੇਂ ਆਹ ਚੀਜ਼ ਬਣੀ ਹੈ, ਆਹ ਥੱਲੇ ਦੱਬ ਕੇ ਇਹਨੇ ਪੰਚ ਕਰਨਾ ਹੈ। ਆਹ ਮੈਂ ਦੁਬਾਰਾ ਦਿਖਾ ਦੇਣਾ ਤੁਹਾਨੂੰ, ਕਿਉਂਕਿ ਜਾਣਕਾਰੀ ਦੇਣ ਦਾ ਤਾਂ ਹੀ ਫਾਇਦਾ ਜੇ ਆਪਾਂ ਸਹੀ ਢੰਗ ਨਾਲ ਉਹਨੂੰ ਲਾ। ਜਿਵੇਂ ਆਹ ਚੀਜ਼, ਆਹ ਆਹ ਚੀਜ਼ ਤੁਹਾਨੂੰ ਕੋਕਾ ਜਿਹਾ ਮਿਲੂਗਾ ਇੱਦਾਂ, ਇਹਨੂੰ ਇੱਦਾਂ ਆਪਾਂ ਉੱਪਰ ਨੂੰ ਮੂੰਹ ਕਰਕੇ ਰੱਖਣਾ ਜਿਹੜੇ ਪਾਸੇ ਵਾਧਾ ਹੈ, ਠੀਕ ਹੈ ਜੀ। ਉੱਪਰ ਮੂੰਹ ਕਰਕੇ ਆਹ ਆਹ ਰੱਖਤਾ ਜੀ। ਹੁਣ ਜਿਹੜੀ ਇਹਦੇ ਤੇ ਵਾਸ਼ਲ ਪੈਣੀ ਹੈ ਉੱਪਰ, ਉਹ ਵੀ ਨਾਲ ਦਿੱਤੀ ਹੋਈ ਹੈ, ਆਹ ਵਾਲੀ ਵਾਸ਼ਲ ਹੈ। ਇਹਨੂੰ ਆਪਾਂ ਜਿਹੜੇ ਪਾਸੋਂ ਡੂੰਘੀ ਹੈ, ਯਾਨੀ ਕਿ ਆਹ ਸਾਫ਼ ਪਾਸੋਂ ਉੱਪਰ ਕਰਾਂਗੇ, ਆਹ ਵਾਲਾ ਪਾਸਾ ਨੀਚੇ ਕਰਾਂਗੇ। ਇਹਦੇ ਵਿੱਚ ਹੁਣ ਇੱਥੇ ਕੱਪੜਾ ਜਿਵੇਂ ਤੁਹਾਨੂੰ ਲਗਾ ਲਗਾ ਕੇ ਦਿਖਾਇਆ ਸੀਗਾ, ਇੱਕ ਹੋਰ ਲਾ ਕੇ ਦਿਖਾ ਦਿੰਦੇ ਆ।
ਪਰ ਉਹ ਅਸੀਂ ਹਾਲੇ ਉਹਨੂੰ ਉਹਨੂੰ ਗਲੀ ਕਰਨ ਵਾਲੀ ਹੈ। ਬਸ ਇਦਾਂ ਹੀ ਇਹਨੂੰ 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 ਇਸ ਤਰ੍ਹਾਂ ਪੁੱਠਾ ਰੱਖਣਾ ਇਹਦੇ ਤੇ। ਆ ਜਿਹੜਾ ਸਾਫ਼ ਵਾਲਾ ਪਾਸਾ ਉੱਤੇ ਆ ਜਾਣਾ, ਇਹਦੇ ਵਿੱਚ ਚਾਦਰ ਰੱਖ ਕੇ ਇਹਨੂੰ ਉੱਪਰ ਰੱਖ ਕੇ ਵਾਸ਼ਲ ਨੂੰ ਤੇ ਇਹਨੂੰ ਉੱਪਰੋਂ ਬਸ ਦਬਾ ਦੇਣਾ, ਕੰਮ ਫਤਿਹ। ਔਰ ਚਾਦਰ ਫਟ ਜਾਊਗੀ ਪੰਜ ਸਾਲ ਦਸ ਸਾਲਾਂ ਬਾਅਦ, ਪਰ ਇਹ ਜਿਹੜੀ ਪੰਚਿੰਗ ਆ ਇਹ ਕਦੇ ਨਹੀਂ ਖਰਾਬ ਹੋਊਗੀ। ਜਾਣਕਾਰੀ ਕਿੱਦਾਂ ਦੀ ਲੱਗੀ? ਚੰਗੀ ਲੱਗੀ ਅੱਗੇ ਸ਼ੇਅਰ ਕਰਿਓ। ਬੜੀਆਂ ਅਣਮੁੱਲੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਅਸੀਂ ਆਉਂਦੇ ਰਹਿੰਦੇ ਆ। ਸੋ ਬੂਟੇ ਲੈਣੇ ਹੋਣ ਫਲਦਾਰ, ਸਜਾਵਟੀ, ਗਮਲੇ, ਤਾਂ A to Z ਸਾਡੇ ਕੋਲ ਇੰਡੋਰ ਆਊਟਡੋਰ ਹਰੇਕ ਚੀਜ਼ ਅਵੇਲੇਬਲ ਹੁੰਦੀ ਹੈ। ਖਾਸ ਤੌਰ ਤੇ ਅਸੀਂ ਫਰੂਟ ਤੇ ਕੰਮ ਕਰ ਰਹੇ ਹਾਂ। ਕੋਈ ਵੀ ਫਲਦਾਰ ਪੌਦੇ ਲੈਣੇ ਆ ਤਾਂ ਸਾਡੇ ਕੋਲ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਦੇਵ ਗ੍ਰੀਨਲੈਂਡ ਨਰਸਰੀ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਨਜ਼ਾਰਾ ਆ ਜਾਊਗਾ। ਇੰਨੇ ਵਧੀਆ ਹੈਲਦੀ ਤੇ ਵਧੀਆ ਫਰੂਟ ਵਾਲੇ ਬੂਟੇ ਆਪਣੇ ਕੋਲ ਹੁੰਦੇ ਆ ਔਰ ਨੜਿੰਨਵੇਂ ਪਰਸੈਂਟ ਆਪਣਾ ਫਰੂਟ ਜਿਹੜਾ ਬੂਟੇ ਨੂੰ ਲੱਗਿਆ ਲਗਾਇਆ ਮਿਲਦਾ। ਸਾਡੇ ਬੂਟੇ ਕਲਮੀ ਨਹੀਂ ਹੁੰਦੇ, ਜੜ੍ਹ ਤੋਂ ਤਿਆਰ ਹੁੰਦੇ ਆ। ਸੋ ਸਾਰਾ ਟੋਟਲੀ ਬ੍ਰਾਂਡ ਜਿਹੜਾ ਉਹ ਨੀਲਕੰਠ ਦਾ ਸਾਡੇ ਕੋਲ ਹੁੰਦਾ। ਸੋ ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਹੋ। ਨਵੀਆਂ ਨਵੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਮਿਹਰਬਾਨੀ, ਸ਼ੁਕਰੀਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ Dev Greenland Nursery and Dev live radio page ਦੇ ਨਾਲ। ਇੰਸਟਾ ਤੇ ਤੁਸੀਂ ਜਾ ਕੇ ਸਾਡਾ ਪੇਜ ਸਰਚ ਕਰ ਸਕਦੇ ਹੋ, ਫੋਲੋ ਕਰਿਓ ਜਰੂਰ, ਦੇਵ ਡਾਟ ਨਰਸਰੀ। YouTube ਤੇ ਵੀ ਸੇਮ ਸਾਡੇ ਪੇਜ ਹੈ, ਦੇਵ ਲਾਈਵ ਰੇਡੀਓ ਵੀ, ਦੇਵ ਗ੍ਰੀਨਲੈਂਡ ਨਰਸਰੀ ਵੀ ਔਰ ਦੇਵ ਡਾਟ ਨਰਸਰੀ ਜਲਾਲਾਬਾਦ ਪੱਛਮੀ। ਧੰਨਵਾਦ।